ਖਾਸ ਕਰ ਮੁਹੰਮਦ ਸ਼ਕੀਲ, ਜਿਹੜਾ ਕਿ ਬੰਦਿਆਂ ਨੂੰ ਲੀਡ ਕਰਕੇ ਲੈ ਕੇ ਆਇਆ ਹੈ ਆਪਣੇ ਨਾਲ, ਉਹ ਸ਼ਰਾਰਤੀ ਅਨਸਰਾਂ ਨੂੰ, ਔਰ ਹੱਥਾਂ ਦੇ ਵਿੱਚ ਨੁਕੀਲੇ ਹਥਿਆਰ ਫੜੇ ਹੋਏ ਨੇ।
ਮੰਦਰ ਤੇ ਕਬਜ਼ਾ ਕਰਨਾ ਚਾਹੁੰਦਾ ਸੀ, ਜਿਹੜਾ ਅੱਜ ਆਪਣੇ ਸਾਥੀਆਂ ਨਾਲ ਲੈ ਕੇ ਇੱਥੇ ਆਇਆ ਤੇ ਮੌਕੇ ਤੇ ਪਤਾ ਲੱਗ ਗਿਆ, ਸਾਰਾ ਸ਼ਹਿਰ ਇਕੱਠਾ ਹੋ ਗਿਆ।
ਇੱਥੇ ਇੱਕ ਬੰਦਾ ਮੁਹੰਮਦ ਸ਼ਕੀਲ ਹੈ, ਉਹ ਤਣਾਅ ਪੈਦਾ ਕਰਨਾ ਚਾਹੁੰਦਾ, ਉਹ ਇਹਦੇ ਕਬਜ਼ਾ ਕਰਨਾ ਚਾਹੁੰਦਾ। ਇੱਕ ਇੰਦਰਜੀਤ ਦਾਸ ਹੈ।
ਕਿ ਜਿਹੜੇ ਪੰਡਤ ਨੇ, ਜਿਹੜੇ ਪੁਜਾਰੀ ਨੇ, ਜਿਹੜੇ ਸਾਡੇ ਆਦਰਯੋਗ ਨੇ, ਬਾਹਰ ਕੱਢੋ ਇਹਨਾਂ ਨੂੰ। ਕਹਿੰਦਾ ਇਹਨਾਂ ਦਾ ਸਮਾਂ ਪੂਰਾ ਹੋ ਗਿਆ, ਧਮਕੀਆਂ ਦਿੰਦਾ ਹੈ।
ਉਹਨਾਂ ਦੇ ਨਾਲ ਹੋਰ ਕੋਈ ਮੈਨੂੰ ਐ ਲੱਗਦਾ ਜਾਲੀ ਕੋਈ ਬੈਨਰ ਚੱਕੀ ਫਿਰਦੇ ਨੇ ਡੁਪਲੀਕੇਟ ਯੂਨੀਅਨ ਦਾ। ਅਸੀਂ ਉਹਨਾਂ ਦੇ ਵੀ ਪਰਚਾ ਅਸੀਂ ਕਹਾਂਗੇ ਵੀ ਦਰਜ ਕਰੋ, ਤਾਂ ਕਿ ਅੱਗੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੰਦਿਰ ਦੇ ਵਿੱਚ ਕੋਈ ਵੀ ਇਹੋ ਜਿਹਾ ਬੰਦਾ ਅਟੈਕ ਨਾ ਕਰ ਸਕੇ, ਨਾ ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇ।
ਇੱਕ ਤਾਂ ਚੋਰੀ, ਫਿਰ ਸੀਨਾ ਚੋਰੀ, ਇਹੋ ਜਿਹੀਆਂ ਗੱਲਾਂ।
ਮੈਂ ਤਾਂ ਇਹੀ ਕਹਾਂਗੀ ਕਿ ਪ੍ਰਸ਼ਾਸਨ ਨੂੰ ਪਹਿਲਾਂ ਹੀ ਸੁਚੇਤ ਰਹਿਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ ਲੈ ਕੇ, ਪਹਿਲਾਂ ਹੀ ਸਿਕਿਉਰਿਟੀ ਦਾ ਪ੍ਰਬੰਧ ਹੋਣਾ ਚਾਹੀਦਾ ਸੀ, ਕਿਉਂਕਿ 2020 ਚ ਵੀ ਇਸ ਤਰ੍ਹਾਂ ਦੀ ਘਟਨਾ ਇੱਥੇ ਵਾਪਰ ਚੁੱਕੀ ਹੈ।
ਹੁਣ ਅਸੀਂ ਜਿਹਨੇ ਵੀ ਇਹ ਗਲਤ ਕੰਮ ਕਰਿਆ ਆ, ਅਸੀਂ ਬਿਆਨ ਲਿਖ ਕੇ ਉਹਦੇ ਬਾਈ ਨੇਮ ਕੇਸ ਰਜਿਸਟਰਡ ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜਿਹੜਾ ਵੀ ਇਹਦੇ ਚ ਇਨਵੋਲਵ ਆ, ਉਹਨੂੰ ਅਰੈਸਟ ਵੀ ਕੀਤਾ ਜਾਊਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਮੈਨੂੰ ਨਾ ਪ੍ਰਧਾਨ ਜੀ ਦਾ ਫੋਨ ਆਇਆ ਸੀਗਾ, ਅਨਿਲ ਮੋਦੀ ਜੀ ਦਾ, ਵੀ ਐਂ ਕਰਕੇ ਕਾਲੀ ਮਾਤਾ ਮੰਦਿਰ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਵੀ ਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਮੀਡੀਏਟਲੀ ਅਸੀਂ ਪਲੱਸ ਸਾਡੀ ਆਤਮਾ ਰਾਮ ਸੇਵਾ ਸਮਿਤੀ ਦੀ ਸਾਰੀ ਟੀਮ ਔਰ ਸ਼ਹਿਰ ਦੇ ਜਿੰਨੇ ਸਮਾਜਿਕ ਸਾਡੇ ਪ੍ਰਧਾਨ ਵਗੈਰਾ ਉਹਨਾਂ ਦੀ ਟੀਮ ਹੈ, ਸਾਰੇ ਇਮੀਡੀਏਟਲੀ ਇੱਥੇ ਪਹੁੰਚ ਗਏ ਸੀਗੇ। ਤੇ ਅਸੀਂ ਧੰਨਵਾਦ ਕਰਦੇ ਹਾਂ ਡੀਐਸਪੀ ਸਾਹਿਬ ਦਾ, ਜਿਹੜੇ ਮੌਕੇ ਤੇ ਆ ਕੇ ਇਹਨਾਂ ਨੇ ਸਾਰਿਆਂ ਨੂੰ ਕੰਟਰੋਲ ਕੀਤਾ, ਉਹਨਾਂ ਨੂੰ ਇੱਥੋਂ ਭਜਾਇਆ ਪੂਰਾ। ਮਤਲਬ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਔਰ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਸ਼ਖਸ ਨੇ, ਤਾਂ ਕਿ ਅੱਗੇ ਨੂੰ ਇਹ ਦੁਬਾਰਾ ਹਰਕਤ ਨਾ ਹੋਵੇ, ਉਹਨਾਂ ਦੇ ਕੱਲੇ ਕੱਲੇ ਦੇ ਪਰਚਾ ਦਰਜ ਹੋਵੇ। ਇੱਕ ਉਹਨਾਂ ਦੇ ਨਾਲ ਹੋਰ ਕੋਈ ਮੈਨੂੰ ਐ ਲੱਗਦਾ ਜਾਲੀ ਕੋਈ ਬੈਨਰ ਚੱਕੀ ਫਿਰਦੇ ਨੇ ਡੁਪਲੀਕੇਟ ਯੂਨੀਅਨ ਦਾ। ਅਸੀਂ ਉਹਨਾਂ ਦੇ ਵੀ ਪਰਚਾ ਅਸੀਂ ਕਹਾਂਗੇ ਵੀ ਦਰਜ ਕਰੋ, ਤਾਂ ਕਿ ਅੱਗੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੰਦਿਰ ਦੇ ਵਿੱਚ ਕੋਈ ਵੀ ਇਹੋ ਜਿਹਾ ਬੰਦਾ ਅਟੈਕ ਨਾ ਕਰ ਸਕੇ, ਨਾ ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਔਰ ਆਪਣੇ ਡੀਸੀ ਸਾਹਿਬ ਜਿਹੜੇ ਗੁਰਲਵਲੀਨ ਜੀ ਨੇ, ਉਹਨਾਂ ਨੇ ਵੀ ਪੂਰੀ ਸਮਾਜ ਦੀ, ਮੰਦਿਰ ਦੀ ਇੱਥੇ ਮੂਹਰੇ ਆ ਕੇ ਖੜੇ ਹੋਏ ਨੇ ਔਰ ਪੂਰੀ ਇਹਨਾਂ ਨੇ ਸਮਾਜ ਦੀ ਸਪੋਰਟ ਕੀਤੀ ਹੈ ਔਰ ਇਹਨਾਂ ਨੇ ਸਭ ਨੂੰ ਫੋਨ ਕਰਕੇ ਇੱਥੇ ਪੂਰੀ ਹੈਲਪ ਕੀਤੀ ਹੈ ਇੱਥੇ ਮੰਦਿਰ ਦੀ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਔਰ ਸਮਾਜ ਦਾ ਵੀ ਧੰਨਵਾਦ ਕਰਦੇ ਹਾਂ।
ਜੈ ਸ਼੍ਰੀ। ਮੰਦਰ ਤੇ ਕਬਜ਼ਾ ਕਰਨਾ ਚਾਹੁੰਦਾ ਸੀ, ਜਿਹੜਾ ਅੱਜ ਆਪਣੇ ਸਾਥੀਆਂ ਨਾਲ ਲੈ ਕੇ ਇੱਥੇ ਆਇਆ ਤੇ ਮੌਕੇ ਤੇ ਪਤਾ ਲੱਗ ਗਿਆ, ਸਾਰਾ ਸ਼ਹਿਰ ਇਕੱਠਾ ਹੋ ਗਿਆ। ਮੈਂ ਸ਼ਹਿਰ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੌਕੇ ਤੇ ਆ ਕੇ ਉਹਨੂੰ ਖਦੇੜਤਾ, ਪੁਲਿਸ ਪ੍ਰਸ਼ਾਸਨ ਵੀ ਆ ਗਿਆ ਤੇ ਜਲਦੀ ਹੀ ਉਹ ਤੇ FIR ਦਰਜ ਕਰੋ ਤੇ ਕਾਰਵਾਈ ਹੋਊਗੀ।
ਐਸਪੀ ਸਾਹਿਬ।
ਸਾਨੂੰ ਅੱਜ ਸੂਚਨਾ ਮਿਲੀ ਸੀ ਵੀ ਕਾਲੀ ਮਾਤਾ ਮੰਦਿਰ ਤੇ ਕਿਸੇ ਨੇ ਆਣ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਉਸ ਵੇਲੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀਗੇ ਤੇ ਹੁਣ ਅਸੀਂ ਜਿਹਨੇ ਵੀ ਇਹ ਗਲਤ ਕੰਮ ਕਰਿਆ ਆ, ਅਸੀਂ ਬਿਆਨ ਲਿਖ ਕੇ ਉਹਦੇ ਬਾਈ ਨੇਮ ਕੇਸ ਰਜਿਸਟਰਡ ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜਿਹੜਾ ਵੀ ਇਹਦੇ 'ਚ ਇਨਵੋਲਵ ਆ, ਉਹਨੂੰ ਅਰੈਸਟ ਵੀ ਕੀਤਾ ਜਾਊਗਾ, ਸਖਤ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਆ ਵੀ ਸ਼ਾਂਤੀ ਬਣਾਈ ਰੱਖਣ ਤੇ ਜਿਹਨੇ ਵੀ ਜਿਹੜਾ ਗਲਤ ਕੰਮ ਕਰਿਆ, ਉਹ ਆਪੇ ਉਸ ਤਰ੍ਹਾਂ ਦੀ ਉਹਨਾਂ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਊਗੀ। ਉਹਨਾਂ ਦੇ ਪਿੱਛੇ ਪੁਲਿਸ ਪਾਰਟੀਆਂ ਗਈਆਂ, ਬਾਕੀ ਅਸੀਂ FIR lodge ਕਰਕੇ ਇਨਵੈਸਟੀਗੇਸ਼ਨ, ਜਿਹੜਾ ਵੀ ਬਾਈ ਨੇਮ ਹੋਇਆ ਹਰੇਕ ਹੀ ਗ੍ਰਿਫਤਾਰ ਕੀਤਾ ਜਾਊਗਾ।
ਨੇ ਸਾਨੂੰ ਪੂਰੀ ਅਸ਼ੋਰੈਂਸ ਦਿੱਤੀ ਹੈ ਵੀ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹਨਾਂ ਨੂੰ ਜਿਹੜੇ ਬੰਦੇ ਥੇ ਰਾਊਂਡ ਅਪ ਕੀਤਾ ਜਾਊਗਾ। ਪੁਲਿਸ ਨੇ 7-8 ਬੰਦੇ ਆਪਣੇ ਕਬਜ਼ੇ 'ਚ ਵੀ ਲਿੱਤੇ ਹੋਏ ਹੈ ਤੇ ਉਹਨਾਂ ਨੂੰ ਸਾਰੀ ਅਸੀਂ ਘਟਨਾ ਪੁਲਿਸ ਨੂੰ ਦੱਸਤੀ ਵੀ ਆਹ ਮਾਮਲਾ ਹੈ, ਇੱਥੇ ਇੱਕ ਬੰਦਾ ਮੁਹੰਮਦ ਸ਼ਕੀਲ ਹੈ, ਉਹ ਤਣਾਅ ਪੈਦਾ ਕਰਨਾ ਚਾਹੁੰਦਾ, ਉਹ ਇਹਦੇ ਕਬਜ਼ਾ ਕਰਨਾ ਚਾਹੁੰਦਾ। ਇੱਕ ਇੰਦਰਜੀਤ ਦਾਸ ਹੈ, ਦੋਵੇਂ ਬੰਦੇ ਦੇ ਮਗਰਲੇ ਇੱਕ ਰਿੰਕੂ ਹੈ, ਉਹਨਾਂ ਨੂੰ ਇੱਕ ਗੁਰਮੀਤ ਸਿੰਘ ਬੰਦਾ ਬਹਾਦਰ ਕੋਈ ਯੂਨੀਅਨ ਇਹਨਾਂ ਨੇ ਹਾਇਰ ਕਰਕੇ ਉਹਦਾ ਸਾਡੇ ਨਾਲ ਉਹ ਹਾਇਰ ਕਰਕੇ ਇਹਨਾਂ ਨੇ ਆਪਣੀ ਸਪੋਰਟ 'ਚ ਲੈ ਕੇ ਆਏ ਥੇ ਇਹਨੇ ਉਹ। ਇਸ ਕਰਕੇ ਹੁਣ ਪੁਲਿਸ ਨੇ ਸਾਨੂੰ, ਅਸੀਂ ਪੁਲਿਸ 'ਤੇ ਪੂਰੀ ਉਮੀਦ ਰੱਖਦੇ ਹਾਂ, ਆਸ ਰੱਖਦੇ ਹਾਂ ਵੀ ਐਡਮਿਸ਼ਨ ਨੂੰ ਨਹੀਂ ਤਾਂ ਇੱਥੇ ਮਾਹੌਲ ਖਰਾਬ ਹੋਣ ਦਾ ਬੜਾ ਸ਼ਹਿਰ 'ਚ ਡਰ ਹੈ। ਤਾਂ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਇਹ ਜਲਦੀ ਤੋਂ ਜਲਦੀ ਇਹਨਾਂ ਨੂੰ ਰਾਊਂਡ ਅਪ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਜ਼ਾ ਦਿਲਾਈ ਜਾਵੇ।
ਦੇਖੋ, ਇਹ ਇੱਕ ਬਹੁਤ ਹੀ ਅਮਨ ਔਰ ਸ਼ਾਂਤੀ ਪਸੰਦ ਸ਼ਹਿਰ ਹੈ। ਇੱਥੇ ਹਮੇਸ਼ਾ ਸਾਰੇ ਭਾਈਚਾਰੇ ਆਪਸ 'ਚ ਮਿਲ ਕੇ ਰਹਿੰਦੇ ਨੇ। ਇੱਥੇ ਜਿਸ ਤਰੀਕੇ ਦੀ ਇਹ ਘਟਨਾ ਹੋਈ ਹੈ, ਵਾਪਰੀ ਹੈ, 12 ਵਜੇ ਦੱਸਿਆ ਜਾ ਰਿਹਾ ਕਿ ਇਹ ਘਟਨਾ ਵਾਪਰੀ ਹੈ, ਇਹ ਬਹੁਤ ਹੀ ਦੁਖਦਾਇਕ ਹੈ। ਮੈਂ ਤਾਂ ਇਹੀ ਕਹਾਂਗੀ ਕਿ ਪ੍ਰਸ਼ਾਸਨ ਨੂੰ ਪਹਿਲਾਂ ਹੀ ਸੁਚੇਤ ਰਹਿਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ ਲੈ ਕੇ, ਪਹਿਲਾਂ ਹੀ ਸਿਕਿਉਰਿਟੀ ਦਾ ਪ੍ਰਬੰਧ ਹੋਣਾ ਚਾਹੀਦਾ ਸੀ, ਕਿਉਂਕਿ 2020 'ਚ ਵੀ ਇਸ ਤਰ੍ਹਾਂ ਦੀ ਘਟਨਾ ਇੱਥੇ ਵਾਪਰ ਚੁੱਕੀ ਹੈ। ਇਸ ਕਰਕੇ ਸਮਾਜ ਨੂੰ ਦੇਖਦੇ ਹੋਏ, ਹਿੰਦੂ ਸਮਾਜ ਇੱਥੇ ਮਾਈਨੋਰਟੀ 'ਚ ਹੈ, ਮਾਈਨੋਰਟੀਜ਼ ਦਾ ਸਾਨੂੰ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਤੇ ਮਾਈਨੋਰਟੀ ਨੂੰ ਦੇਖਦੇ ਹੋਏ, ਉਹਨਾਂ ਦੀਆਂ ਹਿੰਦੂ ਭਾਵਨਾਵਾਂ ਨੂੰ ਦੇਖਦੇ ਹੋਏ ਇੱਥੇ ਸੁਰੱਖਿਆ ਦੇ ਸਖਤ ਪ੍ਰਬੰਧ ਹੋਣੇ ਚਾਹੀਦੇ ਨੇ। ਮੈਂ ਪ੍ਰਸ਼ਾਸਨ ਨੂੰ ਇਹੀ ਉਮੀਦ ਕਰਦੀ ਹਾਂ ਕਿ ਜਿਨ੍ਹਾਂ ਨੇ ਵੀ ਇਹ ਇੱਥੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੋਸ਼ੀਆਂ ਨੂੰ ਸਖਤ ਤੋਂ ਸਖਤ ਉਹਨਾਂ ਨੂੰ ਫੜਿਆ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੇ ਤੁਹਾਨੂੰ ਮਾਹੌਲ ਦੀ ਗੱਲ ਦੱਸੀਏ, ਜਿਸ ਵਕਤ ਉਰੇ ਬੰਦੇ ਪਹੁੰਚੇ ਨੇ ਜਿਨ੍ਹਾਂ ਦਾ ਨਾਮ ਇੰਦਰਜੀਤ ਦਾਸ, ਨਾਲ ਰਿੰਕੂ, ਗੁਰਮੀਤ ਸਿੰਘ ਔਰ ਮੁਹੰਮਦ ਸ਼ਕੀਲ, ਖਾਸ ਕਰ ਮੁਹੰਮਦ ਸ਼ਕੀਲ ਜਿਹੜਾ ਕਿ ਬੰਦਿਆਂ ਨੂੰ ਲੀਡ ਕਰਕੇ ਲੈ ਕੇ ਆਇਆ ਆਪਣੇ ਨਾਲ ਉਹ ਸ਼ਰਾਰਤੀ ਅਨਸਰਾਂ ਨੂੰ, ਔਰ ਹੱਥਾਂ ਦੇ ਵਿੱਚ ਨੁਕੀਲੇ ਹਥਿਆਰ ਫੜੇ ਹੋਏ ਨੇ। ਕਿਸ ਮਨਸ਼ਾ ਨਾਲ ਆਏ ਨੇ ਉਰੇ ਉਹ? ਔਰ ਫਿਰ ਲਲਕਾਰੇ ਮਾਰਦੇ ਕਹਿ ਰਹੇ ਨੇ ਕਿ ਮੰਦਿਰ ਦੇ ਅੰਦਰ ਵੜੋ, ਮੰਦਿਰ ਦੇ ਅੰਦਰ ਗੱਲੇ ਪਏ ਨੇ। ਨਾਲ ਉਹ ਇੰਨੀ ਗੱਲ ਬੋਲ ਰਿਹਾ ਹੈ ਕਿ ਜਿਹੜੇ ਪੰਡਤ ਨੇ, ਜਿਹੜੇ ਪੁਜਾਰੀ ਨੇ, ਜਿਹੜੇ ਸਾਡੇ ਆਦਰਯੋਗ ਨੇ, ਬਾਹਰ ਕੱਢੋ ਇਹਨਾਂ ਨੂੰ। ਕਹਿੰਦਾ ਇਹਨਾਂ ਦਾ ਸਮਾਂ ਪੂਰਾ ਹੋ ਗਿਆ, ਧਮਕੀਆਂ ਦਿੰਦਾ ਹੈ। ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ, ਉਹਨਾਂ ਨੇ ਉਰੇ ਆ ਕੇ ਸੂਚਨਾ ਦਿੱਤੀ, ਸਮਾਜ ਦੇ ਬੰਦੇ ਇਕੱਠੇ ਹੋਏ ਨੇ। ਇੱਕ ਤੋਂ ਇੱਕ ਬਾਅਦ ਸੂਚਨਾ ਜਿਹੜੀ ਹੈ ਸਪਰੈਡ ਹੁੰਦੀ ਗਈ ਹੈ। ਪ੍ਰਸ਼ਾਸਨ ਨੂੰ ਮਾਨਯੋਗ ਐਸਐਸਪੀ ਸਾਹਿਬ ਤੱਕ ਇਹ ਸਾਰੀ ਗੱਲ ਪਹੁੰਚੀ ਹੈ। ਤੁਰੰਤ ਜਿਹੜੇ ਪੁਲਿਸ ਫੋਰਸ ਹੈ ਉਰੇ ਪਹੁੰਚਾਈ ਗਈ ਹੈ। ਅਸੀਂ ਤਾਂ ਇੱਕ ਸਾਫ਼ ਸਪਸ਼ਟ ਕਹਾਂਗੇ ਕਿ ਜਿੰਨੇ ਵੀ ਬੰਦਿਆਂ ਨੇ, ਚਾਹੇ 60 ਨੇ ਚਾਹੇ 70 ਨੇ, ਜਿੰਨੇ ਵੀ ਬੰਦਿਆਂ ਨੇ ਅੱਜ ਇਹ ਮਾੜੀ ਘਟਨਾ ਕੀਤੀ ਹੈ, ਮਾੜੇ ਇਰਾਦਿਆਂ ਦੇ ਨਾਲ ਪਹੁੰਚੇ ਨੇ, ਹਥਿਆਰ ਲੈ ਕੇ ਮੰਦਰਾਂ ਦੇ ਵਿੱਚ ਐਂਟਰ ਹੋਏ ਨੇ, ਬੇਅਦਬੀ ਕੀਤੀ ਹੈ ਜਿਨ੍ਹਾਂ ਨੇ ਵੀ, ਉਹਨਾਂ 'ਚੋਂ ਕੋਈ ਵੀ ਬੰਦਾ ਬਚਣਾ ਨਹੀਂ ਚਾਹੀਦਾ। ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ। ਅਸੀਂ ਮੰਗ ਵੀ ਇਹੋ ਕਰਾਂਗੇ ਕਿ ਜਿੰਨੇ ਵੀ ਬੰਦੇ ਆਏ ਨੇ, ਸਾਰੇ ਰਾਉਂਡ ਅਪ ਹੋਣੇ ਚਾਹੀਦੇ ਨੇ। ਬਕਾਇਦਾ ਤਾਂ ਬੰਦੇ ਬਾਹਰ ਖੜੇ ਪੱਤਰਕਾਰ ਸਾਹਿਬਾਨ ਨੂੰ ਆਪਣੇ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਉੱਥੇ ਆਪਣੇ ਵੱਲੋਂ ਇਹ ਆਪਣੇ ਤੱਥ ਪੇਸ਼ ਕਰਨ ਲੱਗੇ ਹੋਏ ਸੀਗੇ। ਇੱਕ ਤਾਂ ਚੋਰੀ, ਫਿਰ ਸੀਨਾ ਚੋਰੀ, ਇਹੋ ਜਿਹੀਆਂ ਗੱਲਾਂ।